ਟਰੈਵਲ ਏਜੰਟਾਂ ਦੁਆਰਾ ਠੱਗੀ ਦੇ ਅਨੇਕਾਂ ਮਾਮਲੇ ਆਏ ਦਿਨ ਸਾਹਮਣੇ ਆਉਂਦੇ ਰਹਿੰਦੇ ਨੇ। ਤਾਜ਼ਾ ਮਾਮਲਾ ਹੁਸ਼ਿਆਰਪੁਰ ਪ੍ਰਭਾਤ ਚੌਂਕ ਦੇ ਬਿਲਕੁਲ ਨਜ਼ਦੀਕ ਸਥਿਤ ਇੱਕ Avon global service travel agent ਤੋਂ ਸਾਹਮਣੇ ਆਇਆ, ਜਿਸ ਵਿੱਚ ਇੱਕ ਟਰੈਵਲ ਏਜੰਟ ਦੁਆਰਾ ਅਨੇਕਾਂ ਪਰਿਵਾਰ ਤੋਂ ਵਿਦੇਸ਼ ਭੇਜਣ ਦੇ ਨਾਂ ਤੇ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ ਹੈ। ਉਹਨਾਂ ਦੱਸਿਆ ਕਿ ਮਹਿਲਾ ਟਰੈਵਲ ਏਜੰਟ ਦਾ ਫੋਨ ਵੀ ਪਿਛਲੇ ਇੱਕ ਹਫ਼ਤੇ ਤੋਂ ਬੰਦ ਆ ਰਿਹਾ ਹੈ। ਮਹਿਲਾ ਟਰੈਵਲ ਏਜੰਟ ਵੱਲੋਂ ਹਿਮਾਚਲ ਦੇ ਵੱਖ-ਵੱਖ ਪਰਿਵਾਰਾਂ ਤੋਂ ਲੱਖਾਂ ਰੁਪਏ ਦੀ ਠੱਗੀ ਮਾਰ ਕੇ ਫਰਾਰ ਹੋ ਗਈ ਹੈ।
ਨਾ ਫੋਨ ਦੋ ਤਿੰਨ ਹੋ ਗਏ, ਫੋਨ ਦਿਨ ਸੋਚ ਆਫ ਆਉਂਦਾ ਪਿਆ, ਦੋ ਤਿੰਨ ਦਿਨ ਹੋ ਗਏ ਆ। ਨਾ ਫੋਨ ਚੱਕਦੀ ਵੀ, ਕੁੜੀ ਨੂੰ ਪੁੱਛਦੇ ਪਏ ਆ ਉਹਨੂੰ। ਹੁਣ ਅਸੀਂ ਕੁਝ ਕਹਿ ਨਹੀਂ ਸਕਦੇ, ਜਿਹਨੂੰ ਪੈਸੇ ਦਿੱਤੇ ਅਸੀਂ ਉਹਨੂੰ ਕਹਿਣਾ, ਠੀਕ ਨਹੀਂ? ਹੁਣ ਹੁਣ ਗੱਲ ਇਦਾਂ ਬਈ, ਦੇਖੋ ਵੀ ਹਾਂ ਵੀ ਸਾਰੇ ਫਸੇ, ਸਾਰਿਆਂ ਦੇ ਪੈਸੇ ਫਸੇ ਹੋ ਆ। ਹੁਣ ਦਰਖਤਾਂ ਨਾਲ ਪੈਸੇ ਲੱਗੇ ਨਹੀਂ, ਤੋੜ ਤੋੜ ਦੇਣੇ ਆ। ਅਸੀਂ ਤਾਂ ਮੈਡਮ ਨੂੰ ਫੜਨਾ ਚਾਹੁੰਦੇ ਆ, ਉਹਦੇ ਉੱਤੇ ਕਾਰਵਾਈ ਪੂਰੀ ਪੱਕੀ ਕਰਨੀ ਚਾਹੁੰਦੇ ਆ।
ਕਿੰਨੇ ਪੈਸੇ ਸੀ ਤੁਹਾਡੇ?
ਮੇਰਾ ਤੀਹ ਹਜ਼ਾਰ ਸੀਗਾ, ਠੀਕ ਆ। ਕੋਈ ਕਿਸੇ ਦਾ ਪੰਜ ਲੱਖ ਸੀਗਾ, ਪੰਜ ਹਜ਼ਾਰ ਰੁਪਈਆ, ਪੰਜ ਹਜ਼ਾਰ ਰੁਪਈਆ ਜਦੋਂ ਮਤਲਬ ਸੀਗੇ, ਸਾਰਿਆਂ ਦੇ ਸੀਗੇ। ਕੋਈ ਦਸ ਹਜ਼ਾਰ, ਕੋਈ ਤੀਹ ਲੱਖ। ਉਹ ਭਾਈ ਕਿੰਨੇ ਸੀ ਤੁਹਾਡੇ? ਅੱਸੀ ਹਜ਼ਾਰ ਸੀਗਾ ਭਾਈ ਦਾ। ਭਾਈ ਹੁਣੀ ਇੱਥੇ ਸੀਗਾ, ਭਾਈ ਦਾ ਪੰਜਾਹ ਹਜ਼ਾਰ ਰੁਪਈਆ ਸੀਗਾ। ਸਾਰਿਆਂ ਦੇ ਪੈਸੇ ਡੁੱਬੇ ਆ। ਹੁਣ ਖੋਲ ਫੋਨ ਤਾਂ ਖੋਲਦਾ ਆ ਜਾਂ ਹੁਣ ਕੀ ਕਰ ਸਕਦੇ? ਇਹਨੂੰ ਵੀ ਕੀ, ਕੁੜੀ ਨੂੰ ਵੀ ਕੀ ਸਕਦੇ? ਇਹਨੂੰ ਇਹਦੇ ਉੱਤੇ ਮੋਢੇ ਰੱਖ ਕੇ ਉਹਨੇ ਬੰਦੂਕ ਚਲਾ ਲਈ ਆ।
ਨਹੀਂ, ਕਦੋਂ ਕੰਮ ਲਵਾਇਆ ਸੀ ਤੁਸੀਂ?
ਭਾਈ ਮੇਰਾ ਤਾਂ ਘੱਟੋ ਘੱਟ ਮਹੀਨਾ ਹੋ ਗਿਆ। ਪਹਿਲਾਂ ਮਹੀਨਾ ਕਹਿੰਦੇ ਅੱਜ ਤੁਹਾਨੂੰ ਕੰਮ ਕਾਰ ਬਣ ਜਾਣਾ, ਕੱਲ੍ਹ ਨੂੰ ਬਣ ਜਾਣਾ, ਬਣੇ ਨਹੀਂ ਸਾਡਾ ਕੰਮ। ਨਾ ਟਿਕਟਾਂ ਵੀ ਕਰਤਾ, ਵੀਜ਼ਾ ਵੀ ਕਰਤਾ, ਨਾ ਹੋਟਲ ਦਾ ਨੰਬਰ ਦਿੱਤਾ, ਕੁਛ ਨਹੀਂ ਹੋਟਲ ਦਾ ਨੰਬਰ ਕੋਈ ਦਿੱਤਾ ਹੈਗਾ, ਨਾ ਕੋਈ ਪ੍ਰੂਫ ਦਿੱਤਾ, ਨਾ ਵੀ ਇਹਨਾਂ ਨੂੰ ਅਸੀਂ ਪੁੱਛਦੇ ਰਹੇ, ਅਸੀਂ ਪਾਸਪੋਰਟ ਵੀ ਦੇ ਦਿੱਤਾ ਸਾਡਾ।
ਨਹੀਂ, ਹੁਣ ਫੋਨ ਬੰਦ ਕਰਕੇ ਉਹ ਦੌੜ ਚੁੱਕੇ ਨੇ?
ਫੋਨ ਸੋਚ ਆਫ, ਹੁਣ ਦੌੜ ਚੁੱਕੇ ਨੇ, ਤਿੰਨ ਚਾਰ ਦਿਨ ਹੋ ਗਏ ਫੋਨ ਸੋਚ ਆਫ ਹੁੰਦਾ ਪਿਆ।
ਤੇ ਅੱਜ ਦਫ਼ਤਰ ਬਾਹਰ, ਦਫ਼ਤਰ ਖੁੱਲਿਆ ਸੀ ਜਦੋਂ ਤੁਸੀਂ ਆਏ ਸੀ?
ਦਫ਼ਤਰ ਦਫ਼ਤਰ ਖੁੱਲਿਆ ਸੀ, ਅਸੀਂ ਦਫ਼ਤਰ ਕੁੜੀਆਂ ਹੈ ਨਹੀਂ ਗੀਆਂ, ਸਾਰਾ ਕੋਈ ਵੀ ਨਹੀਂ ਸੀਗਾ। ਅਸੀਂ ਇਹਨਾਂ ਨੂੰ ਫੋਨ ਕੀਤਾ ਸੀ, ਕਹਿੰਦੇ ਮਿੰਨੀ ਸੈਕਟਰੀ ਆ। ਹੁਣ ਮਿੰਨੀ ਸੈਕਟਰੀ ਚਾਰ ਬੰਦੇ ਵਿੱਚ ਹੀ ਜਾਂਦੇ, ਕੁੜੀਆਂ ਚਲ ਗਈਆਂ, ਚਲੋ ਇਕੱਠੇ ਹੁੰਦਾ, ਗਰੁੱਪ ਹੁੰਦਾ, ਮਿੰਨੀ ਸੈਕਟਰੀ ਜਾਂਦੇ, ਕੋਈ ਗੱਲ ਹੁੰਦੀ। ਹੁਣ ਇੱਥੇ ਗੱਲ ਕਿਹਨੇ ਕਰਨੀ ਆ? ਕਿਸੇ ਨੇ ਵੀ ਨਹੀਂ ਕਰਨੀ। ਹੁਣ ਮਿੰ- ਮਿੰਨੀ ਸੈਕਟਰੀ ਚਾਰ ਗਏ, ਸਾਨੂੰ ਕੀ ਪਤਾ ਕਿਹੜੀ ਗੱਲ ਹੋਈ, ਕਿਹੜੀ ਗੱਲ। ਹੁਣ ਗਰੁੱਪ ਇਕੱਠਾ ਹੋਊਗਾ ਫੇਰ ਤਾਂ ਗੱਲ ਵੀ ਬਣਦੀ, ਫੇਰ ਤਾਂ ਮਤਲਬ ਥੋੜ੍ਹਾ ਤਹਿਕਾ ਹੀ ਹੋ ਜਾਂਦਾ ਬੰਦੇ ਦਾ।
ਨਹੀਂ, ਹੁਣ ਤੁਸੀਂ ਕੰਪਲੇਂਟ ਕਿੱਥੇ ਕਰ
ਕੰਪਲੇਂਟ ਭਾਜੀ ਕਰਨੀ, ਮਿੰਨੀ ਸੈਕਟਰੀ ਜਾਣਾ ਸੀ ਸਾਰਿਆਂ ਨੇ, ਉੱਥੇ ਕੰਪਲੇਂਟ ਕਰਨੀ ਮੈਡਮ ਦੇ ਸਿਰ।
ਮੇਰਾ ਨਾਮ ਮੋਹਣੀ ਆ, ਅਸੀਂ ਅੱਜੋਵਾਲ ਰਹਿਣ ਵਾਲੇ ਆ। ਮੈਂ ਆਪਣੇ ਕਾਕੇ ਦਾ ਪਾਸਪੋਰਟ ਲਾਇਆ ਸੀ ਮੋਹਿਤ ਕੁਮਾਰ ਦਾ, ਅੱਜ ਛੇ ਮਹੀਨੇ ਪਹਿਲਾਂ। ਉਹਨਾਂ ਨੇ ਸਾਨੂੰ ਕਿਹਾ, ਸਰਬਜੀਤ ਹੈਗਾ ਉਹ ਏਜੰਟ ਸੀ, ਉਹਨਾਂ ਨੇ ਫਾਰਮ ਦਵਾਏ ਕਿ ਇਹਨਾਂ ਨੂੰ ਪਾਸਪੋਰਟ ਦੇ ਦਿਓ, ਤਾਂ ਰੋਮਾਨੀਆ ਦਾ ਲਵਾਇਆ। ਪਹਿਲਾਂ ਉਹਨਾਂ ਨੇ ਬਾਈ ਹੈਂਡ ਸਾਤੋਂ ਕੈਸ਼ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਲਿਆ। ਬਾਅਦ ਵਿੱਚ ਦੀ ਕਹਿੰਦੀ ਤੁਹਾਡਾ ਆ ਗਿਆ ਪਾਸਪੋਰਟ, ਸਭ ਕੁਝ ਤੁਹਾਡਾ ਰੈਡੀ ਹੋ ਗਿਆ, ਤੁਸੀਂ ਜਮ੍ਹਾਂ ਕਰਾਓ। ਅਤੇ ਅਸੀਂ ਫਿਰ ਪੰਜਾਹ ਹਜ਼ਾਰ ਰੁਪਈਆ ਉਹਦੇ ਬੈਂਕ 'ਚ ਵਿੱਚ ਪਾਇਆ। ਫਿਰ ਕਹਿੰਦੇ ਕਿ ਤੁਸੀਂ ਬਾਕੀ ਪੇਮੈਂਟ ਕਰਾਓ। ਅਸੀਂ ਕਿਹਾ ਅਸੀਂ ਜਾਣ ਤੋਂ ਬਾਅਦ ਦੇਣੀ ਆ। ਕਹਿੰਦੀ ਮੈਂ ਨਾਲ ਜਾਊਂਗੀ ਤੁਹਾਡੇ। ਤਾਂ ਅਸੀਂ ਇਹ ਸੋਚਦੇ ਰਹੇ ਕਿ ਚੱਲ ਨਾਲ ਜਾਊਗੀ, ਉੱਥੇ ਜਾ ਕੇ ਕੰਮ ਸੈੱਟ ਹੋ ਜਾਊਗਾ, ਇਹਨੂੰ ਪੈਸੇ ਵਾਪਸ ਦੇ ਦੇਵਾਂਗੇ। ਸਾਨੂੰ ਚਾਰ ਦਿਨ ਹੋ ਗਏ, ਅੱਜ ਆ ਜਾਓ, ਕੱਲ੍ਹ ਆ ਜਾਓ, ਅੱਜ ਆ ਜਾਓ। ਅੱਜ ਸਵੇਰ ਦੇ ਅਸੀਂ ਚਾਰ ਵਜੇ ਦੇ ਘੋੜਿਆਂ ਵਾਲੇ ਚੌਂਕ 'ਚ ਖੜ੍ਹੇ ਹਾਂ। ਉਹ ਉੱਥੇ ਖੜ੍ਹੇ ਖੜ੍ਹਿਆਂ ਨੂੰ ਉਹਨੂੰ ਫੋਨ ਕੀਤਾ, ਸਿਰਫ ਪੰਦਰਾਂ ਮਿੰਟ ਵਾਸਤੇ ਔਨਲਾਈਨ ਹੋਈ, ਸਾਨੂੰ ਮੈਸੇਜ ਕਰਤਾ ਕਿ ਤੁਹਾਡੇ ਪੇਪਰ ਨਹੀਂ ਨਿਕਲੇ ਹੈਗੇ ਆ, ਤਾਂ ਤੁਸੀਂ ਦਸ ਵਜੇ ਮੈਂ ਤੁਹਾਨੂੰ ਫੋਨ ਕਰਦੀ। ਉਹ ਦਸ ਵਜੇ ਤੋਂ ਲੈ ਕੇ ਹੁਣ ਤੱਕ ਉਹਨੇ ਕੋਈ ਮੈਸੇਜ ਨਹੀਂ, ਕੋਈ ਨਹੀਂ, ਫੋਨ ਵੀ ਬੰਦ ਕਰ ਕੇ ਰੱਖਤਾ। ਬੜੀ ਮੁਸ਼ਕਲ ਨਾਲ ਪੈਸੇ ਇਕੱਠੇ ਕੀਤੇ, ਵਿਆਜੂ ਚੱਕੇ ਆ।
ਉਹ ਉਹਨੂੰ ਕੋਈ ਅਸਰ ਨਹੀਂ ਕਿ ਕਿੱਦਾਂ ਕਿਸੇ ਨੇ ਭੇਜਣਾ, ਕਿੱਦਾਂ ਕਰਨਾ ਆ।
ਕਿੰਨਾ ਮਾਤਾ ਜੀ, ਕਿੰਨੇ ਸਮੇਂ ਪਹਿਲਾਂ ਕੰਮ ਅਪਲਾਈ ਕਰਵਾਇਆ ਸੀ?
ਹਾਂਜੀ, ਛੇ ਮਹੀਨੇ ਪਹਿਲਾਂ ਦਿੱਤਾ ਸੀ।
ਤੇ ਹੁਣ ਕਦੋਂ ਦਾ ਫੋਨ ਬੰਦ ਆ ਰਿਹਾ ਪਿਆ ਹੈ ਮੈਡਮ ਦਾ?
ਫੋਨ ਦਾ ਫੋਨ ਤਾਂ ਦੋ ਮਹੀਨੇ ਹੀ ਹੋ ਗਏ, ਕਦੇ ਚੱਕ ਲੈਂਦੀ ਆ, ਕਦੇ ਬੰਦ ਕਰ ਦਿੰਦੀ, ਕਦੇ ਚੱਕ ਲੈਂਦੀ ਆ।
ਨਾਮ ਕੀ ਆ ਉਹਨਾਂ ਦਾ?
ਨਾਮ ਖੁਸ਼ਰੀਨ ਕੌਰ ਦੱਸਦੀ ਆ, ਕਦੇ ਕੁਛ ਦੱਸਦੀ ਆ, ਕਦੇ।
ਇਸ ਕੰਮ ਕਰਦੀ ਮੈਨੂੰ ਅੱਠ ਮੰਥ ਹੋ ਗਏ ਕੰਮ ਕਰਦੀ ਨੂੰ।
ਆ ਹੁਣ ਕੀ ਰੌਲਾ ਜਿਹੜਾ ਪੈਸਿਆਂ ਦਾ, ਕੀ ਕਹਿੰਦੇ ਪੈਸੇ
ਸਰ, ਲੋਕਾਂ ਦੀਆਂ ਪੇਮੈਂਟਾਂ ਜਿੱਦਾਂ ਬਹੁਤ ਮਰ ਗਈਆਂ, ਕਿਸੇ ਦਾ ਸਾਢੇ ਪੰਜ ਲੱਖ ਆ, ਕਿਸੇ ਦਾ ਤਿੰਨ ਆ, ਕਿਸੇ ਦਾ ਦੋ ਆ। ਬਹੁਤ ਜਣਿਆਂ ਦੇ ਪੇਮੈਂਟਾਂ ਮਰ ਗਈਆਂ। ਸਾਨੂੰ ਮੈਮ ਨੇ ਕਦੀ ਐਡਰੈਸ ਨਹੀਂ ਸਹੀ ਵੀ ਦੱਸਿਆ ਸੀਗਾ, ਕਦੀ ਕਿਤੇ ਦੇ ਕਹਿੰਦੇ, ਕਦੀ ਕਿਤੇ ਦੇ ਕਹਿੰਦੇ ਆ। ਸਾਡੀ ਦੋ ਮੰਥ ਦੀ ਸੈਲਰੀ ਵੀ ਨਹੀਂ ਦਿੱਤੀ ਹੈਗੀ। ਜਿਹੜੇ ਲੋਕਾਂ ਤੋਂ ਪੇਮੈਂਟਾਂ ਲੈਂਦੇ ਸੀਗੇ ਹੈ ਨਾ, ਅਤੇ ਉਹਨਾਂ ਨੂੰ ਕਹਿੰਦੇ ਸੀਗੇ ਕਿ ਤੁਸੀਂ ਕਾਲ ਕਰੋ, ਕਿ ਅਸੀਂ ਕਾਲ ਕਰਕੇ ਉਹਨਾਂ ਤੋਂ ਪੇਮੈਂਟਾਂ ਮੰਗਵਾਉਂਦੇ ਸੀਗੇ, ਉਹਨਾਂ ਦੇ ਅਕਾਊਂਟ ਵਿੱਚ ਜਾਂਦੀਆਂ ਸੀਗੀਆਂ ਜਿੰਨੀਆਂ ਵੀ ਪੇਮੈਂਟਾਂ ਹੁੰਦੀਆਂ ਸੀਗੀਆਂ।
ਤੇ ਕੀ ਨਾਮ ਹੈ ਮੈਡਮ ਦਾ?
ਮੈਡਮ ਦਾ ਨਾਮ ਖੁਸ਼ਨੂਰ ਕੌਰ ਆ।
ਤੇ ਕੋਈ ਐਡਰੈਸ ਵਗੈਰਾ ਦੱਸਿਆ ਤੁਹਾਨੂੰ ਉਹਨਾਂ ਨੇ ਕਿੱਥੇ ਰਹਿੰਦੇ?
ਐਡਰੈਸ ਵਗੈਰਾ ਉਹਨਾਂ ਨੇ ਕੁਛ ਨਹੀਂ ਦੱਸਿਆ ਹੈਗਾ। ਕਦੀ ਚੰਡੀਗੜ੍ਹ ਦੱਸਦੇ, ਕਦੀ ਜਲੰਧਰ ਦੱਸਦੇ ਆ, ਕਦੀ ਰੈਂਟ 'ਤੇ ਦੱਸਦੇ ਆ। ਸਾਨੂੰ ਉਹਨਾਂ ਨੇ ਆਪਣਾ ਐਡਰੈਸ ਕਲੀਅਰ ਨਹੀਂ ਦੱਸਿਆ ਉਹ ਹੈ ਕਿੱਥੇ ਦੇ ਆ।
ਹੁਣ ਤੁਹਾਡਾ ਵੀ ਨਹੀਂ ਫੋਨ ਚੱਕ ਰਹੇ?
ਹਾਂ, ਨਹੀਂ, ਸਾਡਾ ਵੀ ਨਹੀਂ ਚੱਕਦੇ। ਉਹਨਾਂ ਸ਼ੁੱਕਰਵਾਰ ਦਾ ਗਿਆਰਾਂ ਲੱਖ ਰੁਪਈਆ ਕਢਾਇਆ ਵਾ। ਉਸ ਤੋਂ ਬਾਅਦ ਕੈਮਰਾ ਵੀ ਲਾ ਕੇ ਲੈ ਗਏ ਆ, ਆਫਿਸ 'ਚ ਸਾਰਾ ਕੁਛ ਲੈ ਗਏ ਆ, ਡਾਟਾ ਵੀ ਸਾਰਾ ਲੈ ਗਏ ਆ।
ਹੁਣ ਤੁਸੀਂ ਰਹਿ ਗਏ ਇਕੱਲੇ ਆਫਿਸ?
ਹਾਂਜੀ।
ਕਿੰਨੇ ਜਾਣੇ ਕੰਮ ਕਰਦੇ?
ਅਸੀਂ ਚਾਰ ਜਾਣੇ ਕਰਦੇ ਹਾਂ ਕੰਮ।
ਹੁਣ ਇਸ ਵੇਲੇ ਕਿੰਨੇ ਜਾਣੇ?
ਅਸੀਂ ਇਸ ਟਾਈਮ ਦੋ ਜਾਣੇ ਆ।